ਤਾਂ ਕਿ ਪੰਜਾਬ ਦੇ ਲੋਕ ਇਹ ਵਿਆਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੇਵੈਂਟ ਕੁਐਸਚਨਸ ਹੋਣਦੇ ਮੌਜੂਦਾ ਸਰਕਾਰ ਤੇ ਆ ਉਹਨਾਂ ਬਾਰੇ ਕੀ ਐਕਸ਼ਨ ਲਿਆ ਇਹ ਸਾਡੀ ਉਹਨਾਂ ਤੋਂ ਮੰਗ ਗਿਆ ਜਿਹੜਾ ਰਾਮ ਰਹੀਮ 2021 ਦੇ ਵਿੱਚ ਭੰਤਨ ਸਿੰਘ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2121 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਚ ਕੋ ਕਯੂਸ ਦੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਰ ਭਗਵੰਤ ਮੰਤਰੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁਝੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰ ਦੇਸ ਕਰਨੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਵਾਂ ਦੂਸਰਾ ਜੇ ਇੱਕ ਅਹਿਮ ਮੁੱਦਾ ਪ੍ਰੀਆੰਗ ਵਕੀਲ ਵੀ ਮੈਂ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੇ ਹਨੀਪ੍ਰੀਤ ਆ ਉਹਦਾ ਨਾਮ ਲੈ ਰਿਹਾ ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਜ਼ਿਲ੍ਹਾ ਪਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਲਿੰਗ ਦੀ ਐਪਲੀਕੇਸ਼ਨ ਗ੍ਰফতারੀ ਦੀ ਐਪਲੀਕੇਸ਼ਨ ਪਾਈ ਜਾ ਬਿਬਰਾਡ ਕੱਢ ਕੇ ਇਹਦੇ ਪਿੱਛੇ ਕਿਹੜਾ ਗੁੱਜਾ ਭੇਜਿਆ ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਦੂਸਰੀ ਜਿਹੜੀ ਵੱਡੀ ਗੱਲ ਆ ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋਗਾਏ ਕੋਟਾਂ ਦੇ ਵਿੱਚ बतौर ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ ਇਹ ਜਿਹੜੀਆਂ 3 ਐਫਆਈਆਰ ਸਿਗੀਆਂ ਐਫਆਈਆਰ 63 117 ਤੋਂ 128 ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫਆਈਆਰ ਜ਼ਿਆ ਇਹ ਖਾਣਾ ਜਿਹੜਾ ਬਾਜ਼ਾਰ ਖਾਨਾ ਉਹਦੇ ਵਿੱਚ ਇਹ ਦਰਜ ਆ ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ ਕੋਟਾਂ ਦੇ ਆਰਡਰ ਲੈ ਕੇ ਆਇਆ ਆ ਆ ਡਿclare ਹੋਇਆ ਜਿਹੜਾ PO ਇਹ ਮੈਂ ਤਾਂ ਦਰਸਾ ਰਿਹਾ ਕਈ ਵਾਰੀ ਉਹੀ ਗੱਲ ਹਵਾ 'ਚ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਕੋਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾ ਬੰਦਾ ਅਪਰੂਵਰ ਬਣ ਜਾ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਪੁਲਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫਆਈ ਨੰਬਰ 36 ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ ਇੱਕ ਬੋਰਡ ਲੱਗਾ ਆ ਹੁੰਦਾ 117 ਤੇ 128 ਦੇ ਵਿੱਚ ਉਹ ਜਿਹੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਕਿਹੜੇ ਗੁੱਜੇ ਭੇਜਿਆ ਕਿ ਦਿਨਾਂ ਦਿਨਾਂ ਦੇ ਵਿੱਚੋਂ ਸਿਰਫ ਇੱਕ ਚ ਗ੍ਰਿਫਤਾਰ ਕੀਤਾ ਜਾਂਦਾ ਦੋਏ ਦੋਹੇ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੀ ਤੇ ਫਿਰ ਉਦੋਂ ਵੱਡੀ ਗੱਲ ਬੇ ਅਪਰੂਵਰ ਆ ਤੇ ਅਪਰੂਵਰ ਦਾ ਮੂਨਾ ਹੁੰਦਾ ਜਿੰਨੇ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨਹੀਂ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵੈਦੇ ਮੌਜੂਦ ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਇਹ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜਿਲੇ ਕੋਰਟ ਚੋਂ ਵੀ ਬਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲੜੀਂਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਲਿਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੋਵੇਂ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਫਤਾਰੀ ਨਹੀਂ ਪਾ ਰਿਹਾ ਇਸ ਛੇ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਪਾਈ ਜੇ ਕਿਤੇ ਹੋਰ ਕੇਸ ਚ ਰੜੇਂਦਾ ਨਹੀਂ ਤੇ ਜਿਹੜੇ ਜੇਲ੍ਹ ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਪਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਕਰਨ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਫਤਾਰੀ ਨਾ ਪਾਉਣੀ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਡੂੰਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨ ਜੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਆ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕੰਫੈਸ਼ਨ ਹੋ ਜਾਣਾ ਕੰਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਹੋਈ ਹਾਂ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ ਜਿਹੜਾ ਹੈ ਉਹ ਸਮਨ ਕੀਤਾ ਜਾਵੇ। ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋ ਤਾਂ ਮੇਰੇ ਕੋਲ ਲੈ ਆ ਵੀ ਸਕਦੇ ਆ। ਆ ਇਹਦੇ ਵਿੱਚ ਹੋਈਆਂ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ। ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 173 8 ਦੀਆਂ। ਇਹਦੇ ਵਿੱਚ ਆ ਆ ਹੈਗੀ ਐਫਆਈਆ ਨੰਬਰ 117 प्रदीप ਕਲੇਰ ਪੁੱਤਰ ਚੰਦੀਨਾਮ ਗ੍ਰਿਫਤਾਰੀ ਬਾਕੀ ਔਰ ਆ ਹੈਗੀ ਐਫਆਈਆ ਨੰਬਰ 128 प्रदीप ਕਲੇਰ ਗ੍ਰਿਫਤਾਰੀ ਬਾਕੀ ਇਹ ਗੁਰਸਰਪਗਰ ਵਾਲੀ ਐਫਆਈਆ ਹੈ ਜਾਂ ਜਿਹੜੀ ਇਹ ਇਹ ਬਾਜਾਖਾਨਾ ਦੀ ਸੋ ਮੇਰਾ ਕਹਿਣ ਤੋਂ ਭਾਵ ਕਿ ਇੱਕ ਬੰਦੇ ਨੂੰ ਸਪੈਸ਼ਲ ਰੇਵਟ ਮੇਰਾ ਉਹਦੇ ਪਿੱਛੇ ਕੋਈ ਜਿਹੜੀ ਪਰਪਸ ਹੈ ਮੈਂ ਕਾਨੂੰਨੀ ਸਾਰੀ ਗੱਲ ਕਰ ਰਿਹਾ ਕਿ ਇਹਦੇ ਪਿੱਛੇ ਭੇਤ ਕੀ ਆ ਉਹ ਤੁਸੀਂ ਮੇਰੇ ਤੋਂ ਵੱਧ মিডিਏ ਵਾਲੇ ਜਾਣਦੇ ਆ ਕਿ ਅਪਰੂਵਰ ਬਣਾ ਕੇ ਬੇਲ ਦਿਵਾਉਣੀ ਫਿਰ ਤਿੰਨ ਕੇਸ ਸੇਮ ਥਾਣੇ ਦੇ ਹੋਣੇ ਤੇ ਫਿਰ ਇੱਕ ਦੇ ਵਿੱਚੋਂ ਗ੍ਰਿਫਤਾਰੀ ਪਾ ਕੇ ਉਹਨੂੰ ਰਿਹਾ ਕਰਵਾਉਣਾ ਪੜਦੇ ਕਿ ਪਿੱਛੇ ਕੀ ਆ ਹੈ ਤੁਸੀਂ ਸਾਰਾ ਜਾਣਦੇ ਆ ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇਹ ਡਲ ਚੱਲ ਰਹੀ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਕੋਈ ਜਾਤੀ ਤੌਰ ਦੇ ਉੱਤੇ ਕਿਸੇ ਦੇ ਚਿੱਕੜ ਸਿੱਟਾਂ ਮੈਂ ਅੱਜ ਤੱਕ ਪੋਲਿਟਿਕਲ ਬੰਦੇ ਤਾਂ ਦੇਖੇ ਆ ਕਿ ਆਪਾਂ ਨੂੰ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ ਚ ਰਿਹਾ ਉਹ बार-बार ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ ਉਹਨੂੰ ਸਪੋਰਟ ਕੀਤੀ ਆ ਤੇ ਉਹਦੇ ਲਈ ਐਫੀਡਵਿਟ ਦਿੱਤਾ ਪਹਿਲਾਂ ਤਾਂ ਮੈਂ ਤੁਹਾਨੂੰ ਆਖੇ ਨਾ ਇਹ ਮਤਾ ਸਾਡਾ ਇਹ ਹੈਗਾ 17/7/2019 ਦਾ ਮਤਾ ਆ ਇਹ 2019 ਦਾ ਮਤਾ ਕੀ ਆ ਇਹ ਮਤਾ ਆ ਸ਼ੌਂਗਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਪਿਛਲੇ ਸਮੇਂ ਵਿੱਚ ਬਖ ਬਖ ਥਾਵਾਂ ਤੇ ਸ਼੍ਰੀ ਗੁਰਗੰਨ ਸਾਹਿਬ ਵਿਆਹ ਦੀਆਂ ਬਾਪੜੀਆਂ ਘਟਨਾਵਾਂ ਦੇ ਕੇਸ ਜੋ ਕਿ ਸਰਕਾਰ ਵੱਲੋਂ ਸੀਬੀਆਈ ਨੂੰ ਦੋਸ਼ੀਆਂ ਦੀ ਇਨਸ਼ਾਨ ਦੇ ਕਰ ਲਈ ਦਿੱਤੇ ਗਏ ਸਨ ਸੀਬੀਆਈ ਬਨੋਂ ਦੋਸ਼ੀਆਂ ਦੀ ਸਨਾਖਤ ਕਰਕੇ ਸਜ਼ਾਵਾ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦ ਭਾਗਾ ਤੇ ਦੁਖਦਾਈ ਹੈ ਜਿਸ ਨਾਲ ਸਿੱਖ ਹੀਰਦਿਆਂ ਨੂੰ ਠੇਸ ਪਹੁੰਚੀ ਹੈ ਅੱਜ ਦੀ ਇਕਤਰਤਾ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਮਾਮਲੇ ਦੀ ਨਿਖੇਦੀ ਕਰਦੀ ਤੇ ਨਾਲ ਪ੍ਰਵਾਨ ਕੀ ਹੋਇਆ ਕਿ ਕਲੋਜ਼ਰ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ ਪੈਨਲ ਦੇ ਵਕੀਲਾਂ ਦੀ ਫੀਸ ਆਦ ਨਰਧਾਰਤ ਕਰਨ ਦਾ ਜਿਹੜਾ ਹੈ ਉਹ ਹਲਾਇਤ ਕਿਤੇ ਜਾ ਇਹ ਮਤਾ ਹੋਇਆ ਸਾਡਾ ਵੀ 177200 ਨੂੰ ਮਤਾ ਨੰਬਰ 552 57515 ਸੋਰੀ ਇਹ ਤੋਂ ਬਾਅਦ ਆ ਜਿਹੜੀ ਉਹਨੇ ਕਲੋਜ਼ਰ ਰਿਪੋਰਟ ਦਿੱਤੀ 173 8 ਦੇ ਵਿੱਚ ਇਹ ਸੀਬੀਆਈ ਦੀ ਕੋਰਟ ਦੇ ਵਿੱਚ ਸੀਬੀਆਈ ਨੇ ਮੂਵ ਕੀਤੀ ਆ ਕਾਪੀਆਂ ਮੇਰੇ ਕੋਲ ਲੈ ਲਿਵੇਂ ਸਾਡੀ ਫਾਈਲ ਕਾਪੀਆਂ ਲੈ ਆਇਆ ਕੋਰਟ ਦੇ ਵਿੱਚੋਂ ਕਢਵਾ ਕੇ ਇਹ 4/9 ਦੇ ਵਿੱਚ ਅਸੀਂ ਦਿੱਤੀ ਆ 173 8 ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ ਉਹਦੇ ਅਸੀਂ ਰਿਪਲਾਈ ਫਾਈਲ ਕੀਤਾ ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਬਣਾ ਲਓਗੇ ਵੀ ਸਾਡਾ ਸਟੈਂਡ ਕੀ ਆ ਅਖੀਰ ਦੇ ਵਿੱਚ ਜਿਹੜੀ ਇਹਦੇ ਵਿੱਚ ਪ੍ਰੇਰ ਆ ਕਿਉਂਕਿ ਬਾਕੀ ਫਾਰਮ ਜਿਹੜੇ ਦੇਣੇ ਹੁੰਦੇ ਜਵਾਬ ਤਾਂ ਦੇਣੇ ਹੁੰਦੇ ਆ ਇਟ ਇਜ਼ देयरफॉर ਰਿਸਪੈਕਟਫੁਲੀ ਪਰੇਡ ਦੈਟ ਦਾ ਪ੍ਰੈਜ਼ੈਂਟ ਐਪਲੀਕੇਸ਼ਨ ਮੇ ਕਾਈਂਡਲੀ ਬੀ ਡਿਕਲੇਅਰਡ ਐਟ ਪਰ ਲਾਅ ਐਂਡ ਦਾ ਅਲੈਜਡ ਕੰਬਾਈਨਡ ਕਲੋਜ਼ਰ ਰਿਪੋਰਟ ਫਾਈਲਡ ਬਿਫੋਰ ਦਾ ਆਨਰੇਬਲ ਕੋਰਟ ਔਨ 4/7/19 ਮੇ ਕਾਈਂਡਲੀ ਬੀ ਅਗੇਨ ਸੈਂਟ ਬੈਕ ਟੂ ਦਾ ਸੀਬੀਆਈ ਬਿਕਾਜ਼ ਇਫ ਫਰਦਰ ਇਨਵੈਸਟੀਗੇਸ਼ਨ ਇਜ਼ ਅਲਾਉਡ ਦੈਨ ਦਾ ਲੈਟਰ ਫਰਦਰ ਰੈਫਰਡ ਇਨਾ ਨੰਬਰ ਇਨਵੈਸਟੀਗੇਸ਼ਨ ਬਿੱਲ ਵੀ ਟੱਚਿੰਗ ਦਾ ਐਂਟਾਇਰ ਅਰਲੀਅਰ ਆਰਲੀਅਰ ਇਨਵੈਸਟੀਗੇਸ਼ਨ ਸ਼ੋ ਦਾ ਕੰਬਾਈਨਡ ক্লোਜ਼ਰ ਰਿਪੋਰਟ ਕੈਨ ਨਾਟ ਬੀ ਕੈਪਟ ਇਨ ਅ ਵਾਈਜਰ ਇਨ ਥਿਸ ਕੋਰਟ ਐਂਡ ਇਟ ਇਜ਼ ਡੀਮਡ ਟੂ ਬੀ ਰਿਟਰਨਡ ਟੂ ਦਾ ਸੀਬੀਆਈ ਐਜ ਦਾ ਕੰਪਲੇਨੈਂਟ ਕਲਵਿੰਦਰ ਸਿੰਘ ਹੈਜ ਆਲਰੇਡੀ ਮੇਡ ਅ ਸਟਰੋਂਗ ਆਬਜੈਕਸ਼ਨ ਐਂਡ ਹੈ ਕਮ ਇਨ ਡਿਸ ਐਗਰੀਮੈਂਟ ਕਵਾ ਦਾ ক্লোਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜਿਹਲੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀਬੀਆਈ ਨੇ ਕਿ ਸਾਡੀ ਜਿਹੜੀ 173 8 ਦੀ ਰਿਪੋਰਟ ਆ ਇਟ ਸ਼ੁਡ ਬੀ ਕੈਪਟ ਇਨ ਅਵਾਇੰਸ ਕਿ ਸਾਨੂੰ ਫਾਰਦਰ ਦਿੱਤੀ ਜਾਵੇ ਪਰ ਇਹਨੂੰ ਅਜ ਦੀ ਐਜ ਇਟ ਇਚ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਟ ਦੇ ਵਿੱਚ ਅਸੀਂ 5 11 ਸੌਰੀ 6 11 19 ਨੂੰ ਆਹ ਸਰਟੀਫਾਈਡ ਕਾਪੀ ਆ ਇਹ ਸੀ ਆਬਜੈਕਸ਼ਨ ਪੋਜੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋ ਕੇਸ ਖਤਮ ਕਰਨ ਲਈ ਇੱਕ ਤਾਂ ਰਿਕੁਐਸਟਿੰਗ ਹੁੰਦੀ ਆ ਇੱਕ ਦੂਜੀਆਂ ਕੋਰਟਾਂ ਚੱਲ ਜਾਂਦੇ ਉਹਦੇ ਵਿੱਚ ਫਿਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਤੇ ਆਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੇਵਟ ਆ 5951119 ਦਾ ਇੱਕ ਕੁਲਵਿੰਦਰ ਸਿੰਘ ਦਾ ਐਫੀਡੇਵਟ ਆ ਇਹ ਐਫੀਡੇਵਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੀ ਡਿਸਕਸ ਕੀਤਾ ਗਿਆ ਜਿਹੜਾ ਐਜ ਮੀਟਿੰਗ ਚ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉੱਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਪ ਰੂਪ ਹੀ ਹੋ ਜਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਇਹ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਏ ਠੀਕ ਆ ਤੁਸੀਂ ਐਸਆਈ ਦੇ ਦੌਰ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਦ ਫੈਕਟਸ ਦਿਤਾ ਹੈ ਸੋ ਥੈਟ ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੀਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ ਆਪਣੀ ਤੇ ক্লোਜਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ ਸੋ ਮੇਰਾ ਗੈਰ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ ਚਾਹਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸੰਬੰਧਿਤ ਆ ਆਲਰੇਡੀ ਕੇਸ ਚੱਲ ਰਹੇ ਆ ਉੱਤੇ ਸੋ ਭਗਵਾਨ ਦਮਨ ਜੀ ਨੂੰ ਹੁਣ ਅਸੀਂ ਆ ਜੇ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਨੀ ਕਮੇਟੀ ਦਾ ਕਿ ਸਾਨੂੰ ਆ ਦੱਸਿਆ ਜਾਵੇ ਕਿ ਆ ਜਿਹੜੀਆਂ 2-3 ਗੱਲਾਂ ਜੱਗੋਂ ਤੇਰਵੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਅੰਦਰੂਨੀ ਮੋਟਿਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਧ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਾਸ਼ਟ ਵੀ ਦਿੱਤਾ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਸਮਾਜ ਦੇ ਲਈ ਮਿਲਿਆ ਆ ਸੀ ਜਾਵਾਂਗੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫੇਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜਟ ਜੇ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲ ਮੂੰਹੋਂ ਮੂੰਹੇ ਵੀ ਜੜੀਆਂ ਮੰਗ ਕਰਾਂਗੇ ਪਤਾ ਨਹੀਂ ਟੈਕਨੀਕਲੀ ਜਿਹੜਾ ਕੋਰਟ ਦੇਖ ਵੀ ਲੈਣੀ ਹੈ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਜੀ ਕਹਿੰਨੋ ਜੀ ਜਦੋਂ ਪ੍ਰਦੀਪ ਪਲੇਅਰ ਤੋਂ ਤੁਸੀਂ ਕਿਹਾ ਕੋਰਟ ਬਣਾ ਲਿਆ ਹਾਂ ਕੀ ਇਹ ਕਾਨੂੰਨੀ ਕਿਉਂਕਿ ਤੁਸੀਂ ਕਾਨੂੰਨੀ ਪਾਸ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਂਦਾਂ ਨਹੀਂ ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾਂ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇੱਕ ਇਹ ਤਾਂ ਆਪਣੇ ਹੱਥ ਨਾਲ ਹੀ ਹਿੰਦੀ ਚ ਲਿਖ ਕੇ ਦਿੰਦੀ ਆ ਸੋ ਦੈਟ ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁਕਰ ਵੀ ਜਾਂਦੇ ਆ ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾਮ 164 ਦੀ ਕੀਤੀ ਹੋਵੇ ਉਦਾਂ ਹੀ ਅਪਰੂਵਰ ਬਣ ਗਏ ਉਹਦਾ ਕਿਉਂਕਿ 161 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਤੇ ਦੰਨ ਕਿ ਉਹਦੀ ਬਿਨੈਰ ਗਵਾਹੀ ਨਹੀਂ ਹੁੰਦੀ ਸੋ ਇਹੋ ਹੀ ਤਾਂ ਇਹਦੇ ਪਿੱਛੇ ਕਿਹੜੀ ਘਟਨਾ ਹੈ ਉਹੋ ਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰੀ ਸਾਫ ਦੇ ਕੇ ਰਾਜੀ ਨਹੀਂ ਇੱਕ ਪਾਸੇ ਤਾਂ ਭਗਵੰਦ ਮਾਨ ਹੜੀ ਆਰਮਨ ਸਿੰਘ ਨੂੰ ਗ੍ਰਿਫਤਾਰੀ ਤੋਂ ਛੱਡਦੇ ਰਹੇ ਦੂਜੇ ਪਾਸੇ ਅਮਰਪਾਲ ਨੇ ਜਿੱਤ ਗਿਆ ਉਹਨੂੰ ਛੱਡ ਕੇ ਰਾਜੀ ਨਹੀਂ ਐਨਐਸਐਮ ਵਿਧਾਨਦੇ ਨੇ ਕੋਈ ਵੀ ਗੱਲ ਕੀਤੀ ਜਾਏਗੀ ਕਿ ਸੱਖਾਂਨ ਹਿਸਾਬ ਦਿੱਤਾ ਜਾਵੇ ਰੋਪੜ ਚੱਲਿਆ ਜਾਵੇ ਸਾਰੇ ਪਾਸੇ ਦੇਖੋ ਜਿਹੜੇ ਜਾਵਾਂਗੇ ਉਥੇ ਸਾਰੀਆਂ ਗੱਲਾਂ ਕਰਾਂਗੇ ਨਾ ਕਿ ਜੇ ਛੋਟੇ ਸਾਧ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਆਈਆਂ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ ਤਿੰਨ ਢਾਈ ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਯਾਰ ਬਾਕੀ ਜ਼ਿਲ੍ਹੇ ਸਮਾਂ ਬਿਲਕੁਲ ਸਾਰਿਆਂ ਉਸੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ। ਤਾਂ ਤੁਸੀਂ ਕੀ ਕਹ ਡੂਗੀ ਸਾਜੀ ਦਾ ਕੀ ਲੱਗਦਾ ਹੈ ਤੇ ਪਿੱਛੇ ਕੌਣ ਹੈ? ਪ੍ਰਦੀਪ ਕੇਂਦਰੀ ਮੰਤਰੀ ਕਹਿੰਦਾ। ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ। ਕਿਉਂ ਪੰਜਾਬ ਸਰਕਾਰ ਇਹਦਾ ਹੀ ਆ? ਮੈਂ ਦੋ ਦਿਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ। ਉਹ ਨੁਕਤੇਆਂ ਨੂੰ ਤੇ ਫਿਰ ਐਜ਼ ਇਟ ਇਜ਼ ਆਇਨਾ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ। ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ। ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਆਂਗ-ਆਂਗ ਗਲੀਆਂ 'ਚ ਖਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫੇਰ ਉਹਦਾ ਆਪ ਹੀ ਆਪਾਂ ਅੱਜ ਸਹਾਰਾ ਲੈ ਰਹੇ ਆ ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ ਫੇਰ ਝੂਠੇ ਸਾਥ ਦਾ ਫਲਾਣਾ ਉਹਦਾ ਚੇਲਾ ਹੋਵੇ ਫੇਰ ਗੁਰੂ ਮਹਾਰਾਜ ਦੀ ਏਡੀ ਵੱਡੀ ਬਿਆਦਬੀ ਕਰਤੀ ਜਾਵੇ ਇਹ ਹੁਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਝ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਵੀ ਕੋਈ ਗੱਲ ਕੀਤਾ ਜਿਵੇਂ ਜਿੰਨਾ ਚਿਰ ਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਹੁੰਦੀ ਆ ਨਾ ਵੀ ਐਡਾ ਬੰਦਾ ਕਿਹਦੇ ਹੁੰਦੇ ਬਾਦਲਾਂ ਨੂੰ ਬਦਨਾਮ ਬੁਰਾ ਕਿ ਜਿਹੜਾ ਬੰਦਾ ਬਿਆਦਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨਹੀਂ ਗ੍ਰਿਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ ਵੱਡੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪਰਦੇ ਦੇ ਕੇ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਹੋ ਗੁਰਪਤਾ ਬਣਾ ਲਾ ਬੇਦਵੀਆਂ ਹੋ ਜਾਂ ਨੇ ਗੁਰਪਤਾ ਬਣਾ ਲਾ ਪਾਰਡਰ ਫੜੇ ਗਏ ਨੇ 30 ਪਲੇਅਰ ਦੇ ਬਿਆਨਾਂ ਦੇ ਇਤਿਆਰ ਤੇ ਸੁਪੀਰ ਬਾਦਲ ਨੂੰ ਸਪਸ਼ਟੀਕਰਨ ਮੰਗਿਆ ਗਿਆ ਦੇਖੋ ਮੇਰੀ ਗੱਲ ਸੁਣੋ ਜਿੰਨਾ ਹੁਣ ਇਹ ਗੱਲ ਤੇ ਚੱਲੂਗਾ ਉਹ ਠੀਕ ਹੈ ਵੀ ਹੋ ਸਕਦਾ ਉਹ ਹੋਵੇ ਜਿਹੜਾ ਬੰਦਾ ਕੋਈ ਪੰਥ ਤੋਂ ਸਿੱਖ ਕੇ ਆਇਆ ਉਹਦੇ ਨਾਲ ਜੇ ਕੋਈ ਮੇਲਗੇ ਰੱਖਦਾ ਆ ਤੇ ਉਹ ਉਹ ਅਕਾਲ ਤਖਤ ਉਹਤੇ ਐਕਸ਼ਨ ਲੈ ਸਕਦਾ 12 ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ ਉਹ ਮੈਂ ਹਾਲੇ ਮੋਹੋਂ ਨੇ ਕਹਿਣ ਨੂੰ ਆਪਾਂ ਉਹ ਮੈਂ ਬਾਅਦ ਚ ਕਹਾਂਗਾ ਪਰ ਇਹ ਨੂੰ ਪਾਗਲ ਸਦਾਈ ਕਰਾ ਦੇ ਦਿੱਤਾ ਜਾਂਦਾ ਹੈ ਬਾਗੀ ਦੌਰ ਤੇ ਇਹਨੂੰ ਅਕਸਾਈਟ ਕਰਾ ਦੇ ਦਿੰਦਾ ਇਹਦਾ ਪ੍ਰਦੀਪ ਕਲੀਅਰ ਹੋ ਜਾ ਨਹੀਂ ਹੈਗਾ ਪਰ ਫਿਰ ਵੀ ਇਹਨੂੰ ਮਖਿਆ ਜਾ ਰਿਹਾ ਇਹ ਕਿਉਂ ਬਖਿਆ ਜਾ ਰਿਹਾ ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ ਮੇਰਾ ਕੋਈ ਨਹੀਂ ਮੇਰਾ ਮੈਂ ਲੀਗਲ ਅਸਪੈਕਟ 'ਤੇ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸ ਜੜੇਦਾ ਇਹ ਕੋਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਜੀ ਗ੍ਰਿਫਤਾਰੀ ਬੈਂਦੀ ਤੇ ਦੋਹਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਟਾਂ ਦੇ ਫੈਸਲੇ ਆ ਕੋਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ 20 40 ਹਜ਼ਾਰ ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫੇਰ ਤੁਸੀਂ ਦੇਖ ਲਓ ਬਈ ਦੋ ਦੋ ਦੇ ਮਹੀਨੇ ਚਾਰ ਚਾਰ ਮਹੀਨੇ ਜਵਾਨ ਤੇ ਨਹੀਂ ਹੁੰਦੀ ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਗਾ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਮਿਲਾਂਕਣ ਕਰ ਰਹੇ ਆ ਅਸੀਂ ਪਹਿਲਾਂ ਮੈਨਾ ਭਗਵੰਤ ਮਾਨ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਾਂ ਦਿੰਦੇ ਸਾਨੂੰ ਫੇਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫੇਰ ਕੋਟਾਂ ਦਾ ਵੀ ਬੂਹਾ ਖੋਲਾਂਗੇ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੰਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਬਾਜਬ ਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੋਣੇ ਹੋਏ ਆ ਲੋਕ ਵੀ ਇਨਸਾਫ਼ ਮੰਗਦੇ ਹੀ ਆ ਨਾ ਵੀ ਆ ਜਿਹੜਾ ਇਹ ਪੀਏ ਦੇ ਪਿੱਛੇ ਇਨਸਾਫ਼ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਵੀ ਡਿਸਕਸ ਕਰਾਂਗੇ ਪਰ ਦਾ ਜੀ ਬਾਰੰਭਾ ਕੇ ਵੀ ਸਮਝ ਨਹੀਂ ਲੈ ਸਕੀ ਕੀ ਸਰਕਾਰਾਂ ਸਭ ਸਮਝਉਂਦੀਆਂ ਨੇ ਤੇ ਆਪਾਂ ਡੀਸੀ ਨੂੰ ਮੈਂ ਕਹਿੰਦੇ ਆਂ ਅਗਲੇ ਪਾਸੇ ਇੱਕ ਤਸਦੀਦਾਂ ਨੂੰ ਲੰਗ ਪੱਤਰ ਲੈਣ ਭੇਜ ਦਿੰਦਾ ਚਲੋ ਇਹ ਗੱਲਾਂ ਪ੍ਰਾਂੀਆਂ ਹੋ ਗਈਆਂ ਇਹ ਕੋਈ ਇੱਕ ਸਾਜਿਸ਼ ਆ ਇਹ ਇਹ ਮੇਰੀ ਗੱਲ ਸੁਣੋ ਮੈਂ ਨਤੀਜਾ ਕੇ ਪਾਸੇ ਦੀ ਨਿਕਲ ਮੈਂ ਨਤੀਜਾ ਨਤੀਜਾ ਨਿਕਲੂਗਾ ਨਤੀਜਾ ਇਸ ਕਰਕੇ ਨਹੀਂ ਨਿਕਲਿਆ ਨਤੀਜਾ ਨਾ ਕੱਢਣ ਲਈ ਸਾਰਾ ਕੁਝ ਹੋ ਰਿਹਾ ਆ ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਤੇ ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ ਨਤੀਜਾ ਤਾਂ ਸਵੇਰੇ ਨਿਕਲੇ ਆਉਗਾ ਸਰਦਾਰ ਜੀ ਬੀਤੇ ਦਿਨੀ ਇੱਕ ਬੜੀ ਮੰਦ ਭਾਗੀ ਕਰਨਾ ਵਾਪਰੀ ਉਹਦੇ ਚ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਪੁੱਤਰ ਕਰਦੇ ਜੀ ਪੁੱਤਰ ਕਰਦੇ ਜੀ ਦੋਏ ਉਹ ਦੇਖੋ ਇਦਾਂ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟ ਡਿਪਾਰਟਮੈਂਟਲ ਵਖਰਾ ਹੁੰਦਾ ਉਹ ਬੜੀ ਮੰਦ ਭਾਗੀ ਘਟਨਾ ਵਾਪਰੀ ਬਈ ਇਹਨਾਂ ਦਾ ਵਿਚਾਰਾ ਅਨਪੋਲ ਪੋਨੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਆ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਹੁਣ ਮੈਂ ਬੋਲੂਗਾ ਐਸਡੀ ਸਟੇਜ ਤਾਂ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ ਕਿਉਂਕਿ ਇੱਕੋ ਜਿਹੇ ਸਾਡਾ ਮੁਲਾਜ਼ਮੋਂ ਦੇ ਵਿੱਚੋਂ ਦੋ ਦੋ ਚਲੋ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦੋ। ਤਾਂ ਜੀ ਇੱਕ ਸਪਸ਼ਟੀਕਰਨ ਦੋ ਕਿ ਜਦੋਂ ਕਾਰਜਾਂ ਦੇ ਅੱਗੇ ਕੀ ਕਰਨਾ ਚਾਹੋਗੇ। ਸੁਪੀਰ ਮਾਜ਼ਮਾ ਰਹੋ ਤਾਂ ਜਦ ਤੱਕ ਕੀਤਾ ਗਿਆ ਸਪਸ਼ਟੀਕਰਨ ਉਹ ਕਿੰਨਾ ਦੇ ਦੇ ਹੋਊਗਾ। ਇਹਦੇ ਬਾਰੇ ਮੈਂ ਕੁਝ ਨਹੀਂ ਕਿਉਂਕਿ ਕਾਲ ਤੱਕ ਸਾਹਿਬ ਜਾਣਦੇ ਮੈਂ। ਠੀਕ ਹੈ ਜੀ। ਲਗਭਗ ਇੱਕ ਹੋਰ ਇੱਕ ਗੱਲ ਸੀ ਕਿ ਬਸ ਆ ਤੁਸੀਂ ਅੱਜ ਸਪਸ਼ਟੀਕਰਨ ਨਹੀਂ ਨਹੀਂ ਮੈਂ ਮੈਂ ਨਹੀਂ ਬਰੀ ਗੱਲ ਸਪਸ਼ਟੀਕਰਨ ਮੰਗਿਆ ਬਈ ਵਾਲਾ ਮੈਂ ਜਵਾਬ ਮੰਗ ਰਿਹਾ। ਆ ਦੂਜਾ ਜਿਹੜਾ ਸਾਡੇ ਤੁਸੀਂ ਦਿੱਤਾ ਪਹਿਲੀ ਸ਼ੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਹੈ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਉਹਦੇ ਆ ਮੈਂ ਕੋਈ ਨਹੀਂ ਮੈਂ ਸਵਾਰਥੀ ਜਾਨ ਨਹੀਂ ਦੇ ਰਿਹਾ ਪਹਿਲਾਂ ਬਾਅਦ ਆਪਣਾ ਬਾਲਸੋ ਤੁਸੀਂ ਹਾਂ ਜੀ ਤੁਸੀਂ ਹਫਤੇ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫਤਾ ਹੋ ਗਿਆ ਪ੍ਰਦੀਪਲੇ ਨੂੰ ਚੈਨਲਾ ਤੇ ਆਉਂਦਿਆਂ ਨੂੰ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹ ਰਿਹਾ ਸੀ ਆ ਹੱਥ ਜੋੜ ਕੇ ਇਹ ਬੇਨਤੀ ਹੈ ਦੀ ਪ੍ਰਧਾਨ ਨੂੰ ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਸਾਨੂੰ ਜਨੂਰ ਦਿੱਤੇ ਜਾਣ ਚੈਨਲਾਂ ਤੇ ਬਿਠਾਉਣ ਵਾਲੇ ਜਿਹੜੇ ਸਾਡੀ ਸਿੱਖ ਕੌਮ ਦੀ ਗਵਾਹੀ ਕਰਦੇ ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇ ਹੀ ਕਰ ਰਹੇ ਹੋ ਮੈਂ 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 ਪੁੱਛ ਰਿਹਾ ਹਾਂ ਇੱਕ ਜੋ ਤੁਸੀਂ ਅੱਜ ਕਰਿਓ ਕਿ ਇੱਕ ਹਫਤਾ ਪਹਿਲਾਂ ਨਹੀਂ ਜਵਾਬ ਮੈਂ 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 ਤੁਹਾਨੂੰ ਬੁਲਾਦੇ ਦੇ ਦਿਓ ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਣਾ ਨਹੀਂ ਹੈਗਾ ਨਾ ਸਾਡਾ ਕੋਈ ਫੌਨ ਚੁੱਕਦਾ ਜੀ ਕੋਈ ਵੀ ਆ ਭਾਵੇਂ న్యూਸ 18 ਨਾਲੇ ਭਾਜੀ ਇੱਥੇ ਬੈਠੇ ਆ ਭਾਵੇਂ ਬੈਜੀਤੂ ਬੈਠਾ ਭਾਵੇਂ ਹੋਰ ਹੈ ਸਾਨੂੰ ਡਿਬੇਟ ਵਾਸਤੇ ਵੀ ਚਾਹੀਦੇ ਨੇ ਬੁਲਾਰੇ ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਨੂੰ ਸਾਥਾ ਨੂੰ ਬੁਲਾਦੇ ਦੇ ਛੱਡੋ ਜੀ ਸਿੰਘ ਪਾਰ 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 ਮੈਂ ਇੱਕ ਤੁਹਾਡੇ ਹੁਣ ਮੀਡੀਅਮ ਤੇ ਕਿਉਂਕਿ ਤੁਸੀਂ ਕੁਆਲੀਫਾਈ ਆ ਜੀ ਪ੍ਰੈਸ ਹਮੇਸ਼ਾ ਇਮਪਾਰਸ਼ਲ ਹੁੰਦੀ ਆ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਮੈਨੂੰ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਕਿਉਂ ਗੁੱਸਾ ਕਰਿਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇੰਪਾਰਸ਼ਲਟੀ ਆ ਜਾਂ ਪਾਰਸ਼ਲਟੀ ਇਹ ਮੈਂ ਨਹੀਂ ਨਹੀਂ ਮੈਂ ਮੈਂ ਕਹਿ ਰਿਹਾ ਪ੍ਰੈਸ ਹਮੇਸ਼ਾ ਇਹ ਡਾਕੂਮੈਂਟ ਸੱਚ ਦੇ ਨਹੀਂ ਗੇ ਇਹ ਡਾਕੂਮੈਂਟਸ ਉਹ ਪਹਿਲਾਂ ਦੇ ਜਿਹੜੇ ਆ ਧਰਨਪੁਰ ਕੀ ਪ੍ਰੈਸ ਆਲਵੇ ਨਾਟ ਫਾਰ ਐਨੀ ਐਂਡਰੈਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਸਹਾਇਤਾ ਉਹ ਜਿਹੜਾ ਐਨੂੰ ਮੈਂ ਕਰੂੰਗਾ ਜਿਹੜਾ ਬੰਗਲਾ ਵਿੱਚ ਜੋ ਮਹਵਲ ਬਣਿਆ ਹੋਇਆ ਉਸ ਜਿਹੜੇ ਗੁਰਦੁਆਰੇ ਕੀ ਇੱਥੇ ਠੀਕਾ ਨਹੀਂ ਪਿਆ ਦੇਖੋ ਦੇਖੋ ਸਵੇਰ ਮਿੰਗ ਗੁਰਦੁਆਰਾ ਪਰਮੰਤਰ ਕਮੇਟੀ ਸ਼ੁਰੂ ਤੋਂ ਹੀ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਦ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ ਤੇ ਉਦੋਂ ਆਸੀਂ ਫੇਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰੀਏ ਪਰ ਸਰਕਾਰ ਨੇ ਯਾਜਤ ਨਹੀਂ ਦਿੱਤੀ ਹੁਣ ਬੰਗਲਾਦੇਸ਼ 'ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ 'ਚ ਰਹਿ ਰਹੀ ਆ ਚਾਹੇ ਸਿੱਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੇਜੋਰਟੀ ਵਾਲੇ ਉਹਨਾਂ ਨੂੰ ਵੀ ਕੋਈ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ੋਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਹੋਨੂ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ। ਸੀ-ਜ਼ੋਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ। ਮਲੇਰੀਆ, ਪੱਥਰੀ, ਜੋਂਡੇਸ, ਕਾਈਫੈਟ, ਜੋੜਾਂ ਬਦਲਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ હોવે હોવે બર્થડે પાર્ટી હોય પાર્ટી અુક્રવાજના પુરા અને મશહુર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਟੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼